ਦਵਾਈ ਨਾਲੋਂ ਵੱਧ ਡਾਕਟਰ ਕਹਿੰਦੇ ਨੇ ਪਰਹੇਜ਼ ਕੰਮ ਕਰਦਾ ਹੈ ਜੇ ਕੋਈ ਪੇਸ਼ੈਂਟ ਪਰਹੇਜ਼ ਨਾ ਰੱਖੇ ਇੱਕ ਵੀ ਡਾਕਟਰ ਮੈਨੂੰ ਵਿਖਾਦੇ ਹੋ ਜਿਹੜਾ ਸ਼ੂਗਰ ਦੀ ਦਵਾਈ ਦੇ ਕੇ ਤੁਹਾਨੂੰ ਕਹਵੇ ਜਿੰਨੀਆਂ ਮਰਜ਼ੀ ਗੁਲਾਬ ਜਾਮਣਾ ਖਾਓ ਨਹੀਂ ਉਹ ਪਰਹੇਜ਼ ਦੇ ਨਾਲ ਜਦੋਂ ਕੋਈ ਪਰਹੇਜ਼ ਰੱਖਦਾ ਹੈ ਫਿਰ ਥੋੜੀ ਦਵਾਈ ਨਾਲ ਵੀ ਉਹਨੂੰ ਆਰਾਮ ਆ ਜਾਂਦਾ ਹੈ ਇਦਾਂ ਬਾਦਸ਼ਾਹ ਨੇ ਸਾਨੂੰ ਰਹਿਤ ਦਿੱਤੀ ਹੈ ਮਰਿਆਦਾ ਦਿੱਤੀ ਹੈ ਔਰ ਸਾਥ ਸੰਗਤ ਜਦੋਂ ਵਾਸਤੇ ਨਾਮ ਦਿੱਤੇ ਪਹਿਲੀ ਗੱਲ ਕਈ ਗੁਰ ਕਾ ਸ਼ਬਦ ਕਟੇ ਕੋਟ ਕਰਮ ਜਿਹੜਾ ਵਾਹਿਗੁਰੂ ਗੁਰਮੰਤਰ ਪੰਜ ਪਿਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆਂ ਦ੍ਰਿੜ ਕਰਾਉਂਦੇ ਨੇ ਉਹ ਪਿਛਲੇ ਕੀਤੇ ਹੋਏ ਕਰਮਾਂ ਨੂੰ ਕੱਟਦੇ ਨੇ ਗੁਰ ਕਾ ਸ਼ਬਦ ਕਟੇ ਕੋਟ ਕਰਮ ਇੱਕ ਬਚਨ ਬਾਣੀ ਵਿੱਚ ਆਏਗਾ ਗੁਰ ਕਾ ਬਚਨ ਉਹ ਸ਼ਬਦ ਨਹੀਂ ਹੈ ਸ਼ਬਦੋਂ ਵਾਹਿਗੁਰੂ ਗੁਰਮੰਤਰ ਹੈ ਗੁਰ ਦਾ ਬਚਨ ਸ਼ਬਦ ਨਹੀਂ ਹੈ ਗੁਰ ਦਾ ਬਚਨ ਵਸੈ ਜੀ ਨਾਲੇ ਜਲ ਨਹੀਂ ਡੁੱਬੇ ਤਸਕਰ ਨਹੀਂ ਲੇਵੇ ਪਹਨ ਸਭ ਕੈ ਜਲੇ ਗੁਰੂ ਦਾ ਬਚਨ ਇਸ ਮਰਿਆਦਾ ਗੁਰੂ ਦਾ ਬਚਨ ਡਿਸਪਲਨ ਗੁਰੂ ਦਾ ਬਚਨ ਜੋ ਗੁਰੂ ਨੇ ਹੁਕਮ ਕੀਤਾ ਹੈ ਭਾਈ ਆ ਮਰਿਆਦਾ ਵਿੱਚ ਰਹਿਣਾ ਜਦੋਂ ਸਿੱਖ ਉਸ ਮਰਿਆਦਾ ਵਿੱਚ ਤੁਰਦਾ ਹੈ ਜਿਹੜੀ ਨਦੀ ਦਾ ਪਾਣੀ ਮਰਿਆਦਾ ਵਿੱਚ ਤੁਰਦਾ ਰਹੇ ਇੱਕ ਦਿਨ دریا ਹ ਤੱਕ ਪਹੁੰਚ ਜਾਂਦਾ ਜਿਸ ਨਦੀ ਦੇ ਕੰਡੇ ਟੁੱਟ ਜਾਣ ਉਹਦਾ ਪਾਣੀ دریاਮਾਂ ਤੱਕ ਨਹੀਂ ਪਹੁੰਚਦਾ دریا ਦਾ ਪਾਣੀ ਮਰਿਆਦਾ ਵਿੱਚ ਚੱਲਦਾ ਤੇ ਸਾਗਰ ਤੱਕ ਚੱਲਿਆ ਜਾਂਦਾ ਐਦਾਂ ਸਾਥ ਸੰਗਤ ਗੁਰੂ ਸਮੁੰਦ ਨਦੀ ਸਭ ਸਿੱਖੀ ਸਿੱਖ ਨਦੀ ਦੀ ਨਿਆਈ ਹੈ ਦੁਮਾਂ ਕੰਡਿਆਂ ਦੀ ਮਰਿਆਦਾ ਵਿੱਚ ਤੁਰਦਾ ਜਾਵੇ ਇੱਕ ਦਿਨ ਸਮੁੰਦਰ ਦਾ ਰੂਪ ਹੋ ਜਾਂਦਾ ਏ ਔਰ ਸਾਸੰਗਤ ਜੇ ਮर्यादा ਟੁੱਟ ਕੇ ਪਾਣੀ ਬਾਹਰ ਆ ਜਾਏ ਨਦੀ ਤੋਂ ਬਾਹਰ ਆਇਆ ਪਾਣੀ ਸੁੱਕ ਵੀ ਜਾਂਦਾ ਏ ਸੜ ਵੀ ਜਾਂਦਾ ਏ ਗੰਦਾ ਵੀ ਹੋ ਜਾਂਦਾ ਏ ਉਹਦੇ 'ਚ ਕਿਰਮ ਪੈ ਜਾਂਦੇ ਨੇ ਮਾਫ ਕਰਿਓ دریاਵਾਂ ਦਾ ਪਾਣੀ ਕਦੇ ਮੈਲਾ ਨਹੀਂ ਹੁੰਦਾ ਸਾਗਰ ਦਾ ਪਾਣੀ ਕਦੇ ਮੈਲਾ ਨਹੀਂ ਹੋਏਗਾ ਨਦੀਆਂ ਸੁੱਕ ਜਾਂਦੀਆਂ ਨੇ ਔਰ ਸਾਗਰ ਦਾ ਪਾਣੀ ਕਦੇ ਸੁੱਕਦਾ ਨਹੀਂ ਇਸੇ ਲਈ ਗੁਰਸਿੱਖੀ ਜੜੀ ਏ ਉਹ ਨਦੀ ਦੀ ਨਿਆਈ ਔਰ ਸਾਸੰਗਤ ਨਦੀ ਮਰਿਆਦਾ ਵਿੱਚ ਚੱਲਦੀ ਆ ਜਦੋਂ ਸਿੱਖ ਗੁਰੂਆਂ ਦੀ ਦੱਸੀ ਬਾਣੀ ਮਰਿਆਦਾ ਵਿੱਚ ਤੁਰਦੇ ਫਿਰ ਉਹਦੀ ਸੁਰਤ ਗੁਰੂ ਗ੍ਰੋਪ ਸਮੁੰਦਰ ਸਾਗਰ ਵਿੱਚ دریا ਵਿੱਚ ਮਿਲ ਜਾਂਦੀ ਹੈ ਔਰ ਸਾਸੰਗਤ ਜਿਹੜੀਆਂ ਬਖਸ਼ਿਸ਼ਾਂ ਸਾਗਰ ਸਮੁੰਦਰ دریا ਵਿੱਚ ਉਹ ਨਦੀ ਵਿੱਚ ਆ ਜਾਂਦੀਆਂ ਇਹਨੂੰ ਬਾਣੀ ਤੋਂ ਸਮਝੋ ਜਦੋਂ ਸਿੱਖ ਭਾਣੇ ਤੇ ਰਜਾ ਵਿੱਚ ਚੱਲੇਆ ਗੁਰਸਿੱਖੀ ਭਾਣਾ ਮੰਨਿਆ ਗੁਰਪੂਰਾ ਪਹਾਰ ਲੰਗਾਏ ਫਿਰ ਉਹ ਗੁਰਸਿੱਖ ਵਿੱਚ ਕੀ ਆਇਆ ਗੁਰਸਿੱਖਾਂ ਅੰਦਰ ਸਤਗੁਰ ਵਰਤੈ ਜੁਣ ਕੱਢੈ ਲੱਦੋ ਵਾਰੇ ਉਹ ਗੁਰਸਿੱਖ ਵਿੱਚ ਸਤਗੁਰੂ ਵਰਤਣਾ ਸ਼ੁਰੂ ਹੋ ਗਿਆ ਸਾਥ ਸੰਗਤ ਜਿੰਨੀ ਪਾਵਰ ਸਤਗੁਰੂ ਵਿੱਚ ਉਹ ਸਿੱਖ ਵਿੱਚ ਕਨਵਰਟ ਹੋਣ ਲੱਗ ਪਈ ਇੱਕ ਛੋਟੀ ਜਿਹੀ ਉਦਾਹਰਨ ਮੈਂ ਦੇਣੀ ਹੈ ਲਾਹੌਰ ਤੋਂ ਚੱਲ ਕੇ ਇੱਕ ਰੁਗੀ ਬੰਦਾ ਸ੍ਰੀ ਦਰਵਾਰ ਸਾਹਿਬ ਆਉਂਦਾ ਹੈ। ਉਹਨੂੰ ਭੇਜਣ ਵਾਲਾ ਪਤਾ ਕੌਣ ਹੈ ਸਾਈ ਮੀਆਂ ਮੀਰ ਸਾਹਿਬ। ਜਦੋਂ ਦਵਾਈਆਂ ਕੰਮ ਨਾ ਕਰਨ ਫਿਰ ਲੋਕ ਦੁਆਵਾਂ ਕਰਾਉਂਦੇ ਨੇ, ਅਰਦਾਸਾਂ ਕਰਾਉਂਦੇ ਨੇ। ਜਦੋਂ ਵਜ਼ੀਰ ਖਾਨ ਦੇ ਰੋਗ ਉੱਤੇ ਦਵਾਈ ਨੇ ਕੰਮ ਨਾ ਕੀਤਾ, ਉਹ ਦੁਆ ਕਰਾਉਣ ਵਾਸਤੇ ਸਾਈ ਮੀਆਂ ਮੀਰ ਸਾਹਿਬ ਕੋਲ ਜਾਂਦਾ ਹੈ। ਸਾਈ ਮੀਆਂ ਮੀਰ ਨੂੰ ਕਹਿੰਦਾ ਹੈ ਬੈਦਾਂ ਨੇ ਜਵਾਬ ਦੇ ਦਿੱਤਾ, ਮੇਰੇ ਰੋਗ ਦਾ ਇਲਾਜ ਕਰੋ, ਮੇਰੇ ਲਈ ਕੋਈ ਦੁਆ ਕਰੋ। ਤੇ ਸਾਈ ਮੀਆਂ ਵੀਰ ਸਾਹਿਬ ਬੋਲੇ ਕਹਿੰਦੇ ਧਰਤੀ ਤੇ ਰੱਬ ਆਇਆ ਹੋਇਆ ਜਾਂ ਉਹਦੇ ਚਰਨਾਂ ਵਿੱਚ ਚਲਾ ਜਾ ਤੇਰੇ ਸਾਰੇ ਰੋਗ ਹਟ ਜਾਣੇ ਕੌਣ ਤਨ ਗੁਰੂ ਅਰਜਨ ਦੇ ਮਾਰ ਤਤ ਵਿਚਾਰ ਜਹ ਮਥਰਾ ਜਗ ਤਾਰਨ ਕੋ ਅਵਤਾਰ ਮਨਾਇਓ ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਵ ਨਾ ਆਇਓ ਸ੍ਰੀ ਗੁਰੂ ਅਰਜਨ ਦੇ ਮਹਾਰਾਜ ਦੇ ਚਰਨਾਂ ਵਿੱਚ ਜਾ ਉਹ ਸ੍ਰੀ ਅਮਰਸਰ ਸਾਹਿਬ ਨੇ ਚੱਲ ਪਿਆ ਰਸਤੇ ਵਿੱਚ ਵਹਿ ਵਹਿ ਕੇ ਅਰਮ ਕਰਕੇ ਕਿਉਂਕਿ ਪੇਟ ਦਾ ਰੋਗ ਹੈ ਪਹੁੰਚ ਗਿਆ ਜਿੱਥੇ ਦੁਖ ਪੰਜਨੀ ਵੇਰ ਦੇ ਕੋਲ ਅੱਜ ਇੱਕ ਥੜਾ ਬਣਿਆ ਹੋਇਆ ਹੈ ਜਦੋਂ ਤੁਸੀਂ ਨਰਵਰ ਸਾਹਿਬ ਜਾਓ ਤੇ ਦਰਸ਼ਨ ਕਰਿਓ ਉਹ ਥੜੇ ਦਾ ਨਾਮ ਹੈ 68 ਤੀਰਤ ਬਿਲਕੁਲ ਦੁਖ ਪੰਜਨੀ ਵੇਰ ਦੇ ਨਾਲ ਅਖਬੇ ਪਾਸੇ ਉੱਥੇ ਇਤਿਹਾਸ ਲਿਖਿਆ ਵੀ ਹੋਇਆ ਜਾ ਕੇ ਪੜਿਓ ਵੀ ਜ਼ਰੂਰ ਦੁਖ ਪੰਜਨੀ ਵੇਰ ਦੇ ਨਾਲ ਥੜਾ ਬਣਿਆ ਉਸ ਥੜੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵਿਰਾਜਮਾਨ ਨੇ ਸ਼੍ਰੀ ਹਰਮੰਦਰ ਸਾਹਿਬ ਮੰਨ ਦੀ ਸੇਵਾ ਚੱਲ ਰਹੀ ਹੈ ਵਜ਼ੀਰ ਖਾਂ ਪਹੁੰਚਦੇ ਨਮਸ਼ਕਾਰ ਕੀਤੀ ਮਰ ਮੈਨੂੰ ਸਾਈ ਮੀਆਂ ਮੀਰ ਜੀ ਨਿਕਲਿਆ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਖਾਸ ਧਿਆਨ ਉਹਦੇ ਵੱਲ ਹੋ ਗਿਆ ਪਤਾ ਕਿਉਂ ਕਿਸੇ ਬੰਦਗੀ ਵਾਲੇ ਨਿਕਲਿਆ ਤੁਸੀਂ ਵੇਖੋਗੇ ਕੋਈ ਆਫੀਸਰ ਸਿਪਾਰਸ਼ ਦੇ ਕੇ ਦੂਜੇ ਅਫਸਰ ਕੋਲ ਬੰਦਾ ਭੇਜਦੇ ਉਹ ਜਾਣਦਾ ਨਹੀਂ ਹੈ ਉਹਨੂੰ ਪਰ ਜਿਹਦਾ ਨਾਮ ਲਿਆ ਹੈ ਉਦੇ ਕਰਕੇ ਉਹ ਤੁਹਾਨੂੰ ਖਾਸ ਟਰੀਟਮੈਂਟ ਦਿੰਦਾ ਹੈ ਤੁਹਾਨੂੰ ਤਰੀਕੇ ਨਾਲ ਸਮਝੰਦਾ ਸੁਣਦਾ ਹੈ ਕਿਉਂ ਭੇਜਣ ਵਾਲਾ ਵੀ ਕੋਈ ਅਫਸਰ ਹੈ ਸਾਈਂ ਮੀਆਂ Amir ਬੰਦਗੀ ਵਾਲੀ ਰੂਹ ਹੈ ਜਦੋਂ ਨਾਮ ਲਿਆ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਧਿਆਨ ਉਹਦੇ ਵੱਲ ਗਿਆ ਹਜ਼ੂਰ ਫਿਰ ਪਿਆਰ ਨਾਲ ਬੋਲੇ ਕਹਿੰਦੇ ਦੱਸੋ ਜੀ ਕਹਿੰਦੇ ਜੀ ਮੈਨੂੰ ਪੇਟ ਦਾ ਰੋਗ ਹੈ ਜਲੋਦਰ ਦਾ ਰੋਗ ਹੈ ਮਾਰੇ ਮੈਨੂੰ ਠੀਕ ਕਰੋ ਤਾਂ ਗੁਰੂ ਅਰਜਨ ਦੇਵ ਮਹਾਰਾਜ ਉਹ ਰੋਗੀ ਵੱਲ ਵਜ਼ੀਰ ਖਾਂ ਵੱਲ ਵੇਖ ਕੇ ਪਤਾ ਕੀ ਕਹਿੰਦੇ ਨੇ ਕਹਿੰਦੇ ਉਹ ਇੱਕ ਬਜ਼ੁਰਗ ਤੁਰਿਆ ਹੁੰਦਾ ਉਸ ਬਾਬੇ ਨੂੰ ਜਾ ਕੇ ਕਹੇ ਮੈਨੂੰ ਠੀਕ ਕਰ ਉਹ ਇੱਕ ਬਜ਼ੁਰਗ ਤੁਰਿਆ ਹੁੰਦਾ ਉਹਨੂੰ ਜਾ ਕੇ ਤੋ ਮੈਨੂੰ ਠੀਕ ਕਰੋ ਵਜ਼ੀਰ ਖਾਂ ਦੇ ਮਨ ਵਿੱਚ ਸ਼ਾਇਦ ਬਜ਼ੁਰਗ ਬੰਦਾ ਬਹਿਦ ਰੱਖਿਆ ਹੋਣਾ ਕੋਈ ਦਵਾਈ دارو ਦਿੰਦਾ ਚਿੱਟਾ ਸ਼ਮਸ਼ ਤੜ ਹੈ ਅੱਖਾਂ ਦੇ ਵਾਲ ਵੀ ਚਿੱਟੇ ਨੇ 100 ਸਾਲ ਤੋਂ ਉਮਰ ਟੱਪ ਗਈ ਹੈ ਇਹ ਕੌਣ ਹੈ ਬ੍ਰह्मज्ञानी ਬਾਬਾ ਬੁੱਢਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਉਹ ਪਿਆਰੇ ਸਿੱਖ ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ ਬੁੱਢਿਆ ਤੇਰੇ ਤੋਂ ਕਦੇ ਔਲੇ ਨਾ ਹੋਸੀ ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਉਹਦੇ ਕੋਲ ਜਾ ਪੁੱਤਰ ਕੇ ਚਲਾ ਗਿਆ ਜਿੱਥੇ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਵੇਹਰ ਹੈ ਨਾ ਉੱਥੇ ਕੋਦੀ ਪਿੰਡ ਹੋਈ ਹੱਥ ਜੋੜ ਕੇ ਖਲੋ ਗਿਆ ਜੀ ਮੈਨੂੰ ਗੁਰੂ ਅਰਜਨ ਦੇਹ ਮਹਾਰਾਜ ਨੇ ਕੱਲਿਆ ਮੈਨੂੰ ਰੋਗ ਲੱਗਾ ਹੈ ਪੇਟ ਦਾ ਰੋਗ ਹੈ ਜਲੋਦਰ ਦਾ ਰੋਗ ਹੈ ਠੀਕ ਕਰ ਦਿਓ ਬਾਬੇ ਬੁੱਢੇ ਨੇ ਕਿਹਾ ਗੁਰੂ ਅਰਜਨ ਦੇਹ ਮਹਾਰਾਜ ਕੋਲ ਜਾ ਗੁਰਮਤਿ ਦੀ ਬੜੀ ਅਨੋਖੀ ਖੇੜ ਹੈ ਇਹਨੂੰ ਸਾਧ ਸੰਗਤ ਧਿਆਨ ਨਾਲ ਸਮਝਿਓ ਇਹ ਬਹੁਤ ਗਹਿਰਾ ਕਨਸੈਪਟ ਹੈ ਜਿਹਨੂੰ ਸਿੱਖ ਕੌਮ ਨੂੰ ਬਹੁਤ ਵਿਰੀਤੀ ਨਾਲ ਸਮਝਣ ਦੀ ਲੋੜ ਹੈ ਗੁਰੂ ਨੇ ਕਿਹਾ ਗੁਰ ਸਿੱਖ ਕੋਲ ਜਾ ਗੁਰ ਸਿੱਖ ਨੇ ਕਿਹਾ ਮੇਰੇ ਕੋਲ ਕੁਝ ਨਹੀਂ ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿ ਸਹੈਸੋ ਤੇਰਾ ਇਹ ਬਹੁਤ ਗਹਿਰਾ ਕਨਸੈਪਟ ਹੈ ਗੁਰੂ ਸਿੱਖ ਵਿੱਚ ਵਰਤਦਾ ਹੈ ਸਿੱਖ ਮੋਹਰਿਓ ਕਹਿੰਦਾ ਮੇਰੇ ਕੋਲ ਕੁਝ ਵੀ ਨਹੀਂ ਜਦੋਂ ਕਹਿਣ ਲੱਗ ਪੈਂਦਾ ਨਾ ਮੇਰੇ ਕੋਲ ਹੈ ਸਭ ਕੁਝ ਉਦੋਂ ਗੁਰੂ ਤੋਂ ਬੇਮੁਖ ਹੋ ਜਾਂਦਾ ਗੁਰੂ ਨੇ ਸਭ ਕੁਝ ਦਿੱਤੇ ਪਰ ਸਿੱਖ ਨੇ ਇਹ ਨਹੀਂ ਕਹਿਣਾ ਮੇਰੇ ਕੋਲ ਹੈ ਜੇ ਉਹ ਕਹੇ ਕਿ ਮੇਰੇ ਕੋਲ ਹੈ ਫਿਰ ਉਹ ਗੁਰੂ ਤੋਂ ਬੇਮੁਖ ਹੋ ਸਕਦਾ ਹੈ ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ ਉਹ ਵਜੋ ਗਵਾਏ ਆਪਣਾ ਮੂਹੇ ਮੋਪਾਣਾ ਖਾਏ ਉਹ ਆਪਣੀ ਤਨਖਾ ਗਵਾ ਬੈਂਦਾ ਕਿਉਂ ਖਸਮ ਦੀ ਬਰਾਬਰੀ ਕਰਨ ਲਈ ਦਿੱਤਾ ਖਸਮ ਦਾ ਹੀ ਹੈ ਸਭ ਕੁਝ ਬਾਬਾ ਬੁੱਢਾ ਸਾਹਿਬ ਨੇ ਕਿਹਾ ਮੇਰੇ ਕੋਲ ਨਹੀਂ ਕੋਝ ਗੁਰੂ ਅਰਜਨ ਦੇ ਮਹਾਰਾਜ ਕੋਲ ਜਾ ਉਹਨਾਂ ਕਹੇ ਸੀ ਗੁਰੂ ਅਰਜਨ ਦੇ ਮਹਾਰਾਜ ਨੇ ਤੁਹਾਡੇ ਕੋਲ ਕੱਲੇ ਬਾਬੇ ਬੁੱਢੇ ਨੇ ਜ਼ੋਰ ਨਾਲ ਟੋਕਰੀ ਦਾ ਧੱਕਾ ਮਾਰ ਕੇ ਕਿਹਾ ਨੌਕਰਾਂ ਕੋਲੋਂ ਨਹੀਂ ਮੰਗੀਦਾ ਜੇ ਮੰਗਣੇ ਮਾਲਕ ਕੋਲੋਂ ਮੰਗ ਨੌਕਰਾਂ ਕੋਲ ਕੁਝ ਨਹੀਂ ਹੁੰਦਾ ਜੇ ਠੀਕ ਕਰਨਾ ਮਾਲਕ ਨੇ ਕਰਨਾ ਹੈ ਟੋਕਰੀ ਨਾਲ ਧੱਕਾ ਮਾਰ ਕੇ ਗਿਆ ਨੌਕਰਾਂ ਕੋਲੋਂ ਨਹੀਂ ਮੰਗੀਦਾ ਜਾਂ ਮਾਲਕ ਕੋਲੋਂ ਮੰਗ ਬਾਬਾ ਬੁੱਢਾ ਟੋਕਰੀ ਲੈ ਕੇ ਮਿੱਟੀ ਸਟਣ ਤੁਰ ਗਏ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਚੱਲ ਰਹੀ ਹੈ ਉਹਦੇ ਪੇਟ ਉੱਤੇ ਜ਼ੋਟ ਵਜੀ ਪੀੜਾ ਦਰਦ ਹੋਈ ਫੋੜਾ ਤੇ ਪਹਿਲਾਂ ਹੀ ਹੋਇਆ ਹੈ ਮਸਾਂ ਤੁਰ ਕੇ ਦੁੱਖ ਭਜਨੀ ਵੀਰ ਤੱਕ ਆਇਆ ਹੱਥ ਜੋੜ ਕੇ ਕਹਿੰਦਾ ਮਹਾਰਾਜ ਚੰਗੇ ਬੰਦੇ ਕੋਲ ਕੱਲੇ ਉਹ ਤੇ ਟੋਕਰੀ ਮਾਰ ਕੇ ਉਹ ਟੁਰ ਗਿਆ ਕਹਿੰਦਾ ਜਾ ਕੇ ਮਾਲਕ ਕੋਲੋਂ ਮੰਗ ਨੌਕਰ ਕੋਲੋਂ ਕੁਝ ਨਹੀਂ ਮਹਾਰਾਜ ਉਹਨੇ ਟੋਕਰੀ ਮਾਰੀ ਹੈ ਤੇ ਦਰਦ ਹੋ ਰਿਹਾ ਹੈ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਹੱਸ ਪਏ ਕਹਿੰਦੇ ਬੱਸ ਫਿਰ ਬਾਬੇ ਬੁੱਢੇ ਦੇ ਹੱਥਾਂ ਦੀ ਟੋਕਰੀ ਵੱਜ ਗਈ ਹੁਣ ਤੈਨੂੰ ਦਵਾਈ ਦੀ ਲੋੜ ਨਹੀਂ ਤੂੰ ਠੀਕ ਹੋ ਗਿਆ ਬਾਬੇ ਬੁੱਢੇ ਦੇ ਹੱਥਾਂ ਦੀ ਟੋਕਰੀ ਵੱਜ ਗਈ ਹੈ ਹੁਣ ਤੈਨੂੰ ਦਵਾਈ ਦੀ ਲੋੜ ਨਹੀਂ ਤੂੰ ਠੀਕ ਹੋ ਗਿਆ ਹੈ ਹੁਣ ਤੇਰਾ ਰੋਗ ਠੀਕ ਹੋ ਗਿਆ ਹੈ ਕਿਸੇ ਦਵਾਈ ਦੀ ਲੋੜ ਨਹੀਂ ਪਤਾ ਕਿਉਂ ਬਾਬੇ ਬੁੱਢੇ ਦੇ ਹੱਥਾਂ ਵਿੱਚ ਬਰਕਤ ਹੈ ਬਾਬਾ ਬੁੱਢਾ ਸਾਹ ਦੇ ਬੋਲਾਂ ਵਿੱਚ ਕਰਾਮਾਤ ਹੈ ਬਾਬੇ ਬੁੱਢੇ ਦੇ ਕਦਮਾਂ ਵਿੱਚ ਕ੍ਰਾਂਤੀ ਹੈ ਕਿਉਂਕਿ ਗੁਰਸਿੱਖਾਂ ਅੰਦਰ ਸਤਗੁਰ ਵਰਤੈ ਬਾਬੇ ਬੁੱਢੇ ਵਿੱਚ ਗੁਰੂ ਵਰਤ ਰਿਹਾ ਬੁੱਢਿਆ ਤੇਰੇ ਤੁੱਕ ਦੇ ਓਲੇ ਨਾ ਖੁੱਸੀ ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ ਸਾਧ ਸੰਗਤ ਇਹਨੂੰ ਸਮਝਣ ਦੀ ਲੋੜ ਇੱਕ ਹੋਰ ਧਿਆਨ ਨਾਲ ਗੱਲ ਸੁਣ ਗੁਰੂ ਅਮਰਦਾਸ ਮਹਾਰਾਜ ਇੱਕ ਸਿੱਖ ਨੂੰ ਰੁਮਾਲ ਦੇ ਦਿੰਦੇ ਨੇ ਜੇ ਕਿਤੇ ਲੋੜ ਪਈ ਇਹਨੂੰ ਵਰਤ ਲੈ ਉਹ ਕੰਮ ਵੀ ਹੋਏਗਾ ਜਿਹੜਾ ਇੰਪੋਸੀਬਲ ਹੋਏਗਾ ਭਾਵੇਂ ਜਿਹੜਾ ਕੰਮ ਨਹੀਂ ਹੋ ਸਕਦਾ ਗੁਰੂ ਅਮਰਦਾਸ ਮਹਾਰਾਜ ਨੇ ਕੋ ਵੀ ਹੋ ਜਾਏਗਾ ਉਹ ਪ੍ਰਚਾਰਕ ਹੈ ਮੰਜੀ ਥਾਪੀ ਹੈ ਉਹ ਸਿੱਖ ਦਾ ਨਾਮ ਬਾਬਾ ਸਾਬਣਮਲ ਹੈ ਭਾਈ ਸਾਬਣਮਲ ਗੁਰੂ ਅਮਰਦਾਸ ਮਹਾਰਾਜ ਦਾ ਰਮਾਲ ਲੈਂਦਾ ਹੈ ਪ੍ਰਚਾਰ ਕਰਨ ਪਹਾੜੀ ਇਲਾਕੇ ਵਿੱਚ ਆਉਂਦਾ ਹੈ ਹਰੀਪੁਰ ਦੇ ਰਾਜੇ ਦੇ ਇਲਾਕੇ ਵਿੱਚ ਸਕੇਤ ਮੰਡੀਆਂ ਨੇ ਪ੍ਰਚਾਰ ਕੀਤਾ ਸੰਕੜੇ ਸਿੱਖੋ ਦੇ ਬਣੇ ਜਿੰਨੀ ਗੋਇੰਦਵਾਲ ਸਾਹਿਬ ਲੱਕੜ ਲੱਭੀ ਸਕੇਤ ਮੰਡੀ ਤੋਂ ਰਾਜੇ ਨੇ ਕੱਲੀ ਕਿੰਨਾ ਸ਼ਰਧਾਲੂ ਹੋਏਗਾ ਵੇ ਪਹਾੜੀ ਰਾਜਾ ਲੱਕੜ ਗੋਇੰਦਵਾਲ ਸਾਹਿਬ ਕੱਲ ਰਿਹਾ ਕਿੱਥੇ ਗੋਇੰਦਵਾਲ ਸਾਹਿਬ ਹੈ ਕਿੱਥੇ ਸਕੇਤ ਮੰਡੀ ਹੈ ਪ੍ਰਸਾਦ ਸਿੰਘ ਨੇ ਇੱਕ ਵਕਤ ਆਇਆ ਉਹ ਰਾਜਾ ਸ਼ਰਧਾ ਭਾਵਨਾ ਨਾਲ ਸੇਵਾ ਤਾਂ ਕਰਦਾ ਰਿਹਾ ਅਚਾਨਕ ਉਹਦਾ ਲੜਕਾ ਬਹੁਤ ਹਰ ਹੋ ਗਿਆ ਬੈਦ ਦਵਾਈ دارو ਕਰਦੇ ਰਹੇ ਕਮਜ਼ੋਰ ਹੁੰਦਾ ਗਿਆ ਜਦੋਂ ਦਵਾਈਆਂ ਫੇਲ ਹੋ ਗਈਆਂ ਬੈਦਾਂ ਨੇ ਜਵਾਬ ਦਿੱਤਾ ਰਾਜੇ ਨੂੰ ਕਿਹਾ ਤੇਰੇ ਲੜਕੇ ਦੀ ਉਮਰ 1-2 ਦਿਨਾਂ ਦੀ ਹੈ ਕੋਈ ਦਵਾਈ ਕੰਮ ਨਹੀਂ ਕਰ ਰਹੀ ਹੁਣ ਤੇਰੇ ਲੜਕੇ ਨੂੰ ਅਸੀਂ ਠੀਕ ਨਹੀਂ ਕਰ ਸਕਦੇ ਹਰੀਪੁਰ ਦਾ ਰਾਜਾ ਬਾਬੇ ਸਾਵਣ ਮਲ ਦੇ ਚਰਨਾਂ 'ਚ ਆ ਗਿਆ ਮਹਾਰਾ ਤੁਸੀਂ ਇੰਨਾ ਕੁਝ ਕਰ ਦਿਓ ਮੇਰਾ ਬੱਚਾ ਠੀਕ ਕਰੋ ਬਾਬੇ ਸਾਵਣ ਮਲ ਨੇ ਜਦੋਂ ਵਖਿਆ ਬੈਦ ਜਵਾਬ ਦੇ ਗਏ ਨੇ ਗੁਰੂ ਅਮਰਦਾਸ ਮਹਾਰਾ ਦੀ ਯਾਦ ਆਈ ਰਮਹਲ ਦਿੱਤਾ ਹੋਇਆ ਜਿੱਥੇ ਕੋਈ ਚੀਜ਼ ਕੰਮ ਨਾ ਕਰੇ ਉੱਥੇ ਆ ਚੀਜ਼ ਵਰਤ ਲਈ ਰੁਮਾਲ ਵਰਤ ਕੇ ਸਾ ਸੰਗਤ ਉਹ ਬੱਚੇ ਦੇ ਮੂੰਹ ਤੇ ਫੇਰਿਆ ਅਰਦਾਸ ਕੀਤੀ ਗੁਰੂ ਅਮਰਦਾਸ ਮਹਾਰਾਜ ਨੂੰ ਯਾਦ ਕੀਤਾ ਬਚਨ ਗੁਰੂ ਦੇ ਨੇ ਉਹਦਾ ਲੜਕਾ ਠੀਕ ਹੋ ਗਿਆ ਅੱਜ ਹੋਰ ਕੱਲ ਹੋਰ ਪਰਸੋਂ ਤੰਦਰੁਸਤ ਰਾਜੀ ਹੋ ਗਿਆ ਉਹਨੇ ਲੰਗਰ ਲਾਇਆ ਜੱਗ ਕੀਤਾ ਬਾਬੇ ਸਾਵਣ ਮਾਲ ਨੂੰ ਸੱਦਿਆ ਰਾਜੇ ਨੇ ਆਪਣੇ ਤਖਤ ਤੇ ਬਿਠਾਇਆ ਬਾਬੇ ਸਾਵਣ ਰਾਨੀਆਂ ਮਹਿਲ ਸੱਦਿਆ ਸਭ ਕੁਝ ਰਾਨੀਆਂ ਮਹਿਲ ਕਰ ਸੱਦ ਲੈ ਸੋਨੇ ਦਾ ਕਰਤਨ ਲਿਆਂਦਾ ਬਾਬੇ ਸਾਵਣਮਲ ਦੇ ਪੈਰਾਂ 'ਚ ਰੱਖਿਆ ਪੈਰ ਧੋਤੇ ਬਾਬੇ ਸਾਵਣਮਲ ਦੇ ਪੈਰ ਧੋਕੇ ਪੀਣ ਲੱਗ ਪਿਆ ਇੱਕ ਭੁਲੇਖਾ ਮਨ 'ਚ ਪੈ ਗਿਆ ਕਿਉਂਕਿ ਰਾਜੇ ਨੇ ਬੋਲ ਲੈ ਲਈਏ ਬਾਬੇ ਸਾਵਣਮਲ ਨੂੰ ਗੁਰੂ ਬਣਾ ਲਿਆ ਹੁਣ ਚਿੱਤ ਵਿੱਚ ਇਹ ਆ ਗਿਆ ਮੇਰੇ ਕੋਲ ਹੀ ਹੈ ਸਭ ਕੁਝ ਜਿੰਨੇ ਰਾਜੇ ਦੀ ਰਿਆਸਤ ਹੈ ਉਹ ਸਾਰੇ ਲੋਕ ਪਰਜਾ ਨੂੰ ਰਾਜੇ ਨੇ ਹੁਕਮ ਕੀਤਾ ਮੱਥਾ ਟੇਕੋ ਬਾਬੇ ਸਾਵਣਮਲ ਨੂੰ ਗੁਰੂ ਮੰਨੋ ਬਾਬੇ ਸਾਵਣਮਲ ਨੂੰ ਉਹ ਇਹਨੇ ਮੇਰਾ ਮਰਿਆ ਬੱਚਾ ਠੀਕ ਕਰ ਦਿੱਤਾ ਸਾ ਸੰਗਤ ਮਨ ਪੁਲੇਖਾ ਮਨ ਚ ਪੈ ਗਿਆ ਸ਼ਾਇਦ ਮੇਰੇ ਕੋਲ ਹੀ ਹੈ ਸਭ ਇੱਧਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀਆਂ ਸਾਰੀਆਂ ਬਖਸ਼ਿਸ਼ਾਂ ਖਿੱਚ ਲਈ ਜਦੋਂ ਸਿੱਖ ਦੇ ਮਨ ਚ ਇਹ ਹਜੇ ਨਾ ਮੇਰੇ ਕੋਲ ਹੈ ਸਭ ਕੁਝ ਉਦੋਂ ਗੁਰੂ ਸਭ ਕੁਝ ਖਿੱਚ ਲੈਂਦੇ ਗੁਰੂ ਅਮਰਦਾਸ ਮਹਾਰਾਜ ਨੇ ਸਭ ਕੁਝ ਖਿੱਚ ਲਿਆ ਉਸ ਦਿਨ ਤੋਂ ਸਾਵਣ ਮਲ ਦੀ ਨਿਵਾਨ ਦੇ ਦਿਨ ਸ਼ੁਰੂ ਹੋ ਗਏ ਬਦਰਮੀ ਹੋਣ ਲੱਗ ਪਈ ਕਾਤ ਦਿਨ ਹੋਏ ਮਨ ਵਿਕਾਰਾਂ ਵੱਲ ਤੁਰ ਪਿਆ ਸਾਥ ਸੰਗਤ ਕੋਈ ਉਹ ਸਾਵਣ ਮਲ ਲੈ ਇੱਕ ਸਾਲ ਵਿੱਚ ਸਾਵਣ ਮਲ ਦੀ ਬੇਪਤੀ ਹੋ ਗਈ ਹੁਣ ਮਨ ਚ ਪਛਤਾਉਂਦਾ ਪਛੋਤਾਵਾ ਕਰਕੇ ਰਾਜੇ ਨੂੰ ਹੱਥ ਜੋੜ ਕੇ ਕਹਿੰਦਾ ਮੈਂ ਗੁਰੂ ਨਹੀਂ ਗੁਰੂ ਗੁਰੂ ਅਮਰਦਾਸ ਹੈ ਮੇਰੇ ਕੋਲ ਕੁਝ ਨਹੀਂ ਜਿਹੜੇ ਰੁਮਾਲ ਨਾਲ ਮੈਂ ਤੇਰਾ ਪੁੱਤ ਠੀਕ ਕੀਤਾ ਉਹ ਗੁਰੂ ਅਮਰਦਾਸ ਮਹਾਰਾਜ ਦਾ ਦਿੱਤਾ ਹੈ ਮੇਰਾ ਨਹੀਂ ਕੁਝ ਸਭ ਕੁਝ ਗੁਰੂ ਰਾਮਦਾਸ ਮਹਾਰਾਜ ਸਭ ਕੁਝ ਗੁਰੂ ਅਮਰਦਾਸ ਮਹਾਰਾਜ ਦਾ ਹੈ ਮੇਰਾ ਕੁਝ ਨਹੀਂ ਹੈ ਰਾਜਨ ਆਪਣੀਆਂ ਰਾਣੀਆਂ ਐਲਕਰ ਬੱਚਿਆਂ ਨੂੰ ਲੈ ਕੇ ਜਾ ਗੋਇੰਦਵਾਲ ਸਾਹਿਬ ਜਾ ਕੇ ਗੁਰੂ ਅਮਰਦਾਸ ਮਹਾਰਾਜ ਦੀ ਚਰਨ ਪੋਲ ਲਾਉ ਮੈਂ ਗੁਰੂ ਨਹੀਂ ਹਾਂ ਸਭ ਕੁਝ ਸੱਚ ਦੱਸ ਦਿੱਤਾ ਹਰੀਪੁਰ ਦਾ ਰਾਜਾ ਆਪਣੀਆਂ ਰਾਣੀਆਂ, ਅਹਿਲਕਾਰ ਸਭ ਬੱਚੇ ਲੈ ਕੇ ਗੋਇੰਦਵਾਲ ਸਭ ਪਹੁੰਚ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਬਾਬਾ ਸਾਵਣ ਮਲਵੀ ਮਗਰ ਆਇਆ ਪਰ ਮਨ 'ਚ ਸ਼ਰਮ ਆਈ। ਗੁਰੂ ਨੂੰ ਤਾਂ ਪਤਾ ਹੈ ਮੈਂ ਬਰਾਬਰੀ ਕੀਤੀ ਹੈ। ਸਭ ਤੋਂ ਪਿੱਛੇ ਬਹਿ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਰਾਜਾ ਪਹੁੰਚਿਆ। ਰਾਜੇ ਨੇ ਲੱਕੜ ਤੱਲੀ ਸੀ। ਹਜ਼ੂਰ ਨੇ ਬੜਾ ਪਿਆਰ ਦਿੱਤਾ, ਸਨਮਾਨ ਦਿੱਤਾ, ਸਿੱਖੀ ਦਿੱਤੀ। ਫਿਰ ਸਭ ਤੋਂ ਪਿੱਛੇ ਬੈਠਾ ਬਾਬਾ ਸਾਵਨਮਲ ਅੱਖਾਂ ਨਹੀਂ ਮਿਲਾ ਰਿਹਾ ਕਿਉਂ ਜਿਹਦੇ ਨਾਲ ਆ ਕੁਝ ਕੀਤਾ ਹੋਵੇ ਉਹਨਾਂ ਨਜ਼ਰ ਕਿਵੇਂ ਮਿਲਾਉਂ ਇੱਕ ਚੀਜ਼ ਧਿਆਨ ਵਿੱਚ ਰੱਖਿਓ ਸਿੱਖ ਰਹਿਤਮੰਦ ਹੋਵੇ ਬਾਣੀ ਪੜਨ ਵਾਲਾ ਹੋਵੇ ਜਿੱਦਨ ਤੁਹਾਡੇ ਕੋਲੋਂ ਕੋਈ ਛੋਟੀ ਮੋਟੀ ਵੀ ਗਲਤੀ ਹੁੰਦੀ ਹੈ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਓਗੇ ਤਾਂ ਤੁਨ ਨਜ਼ਰ ਨਹੀਂ ਮਿਲਾਉਣੀ ਗੁਰੂ ਨੂੰ ਗੁਰੂ ਵੇਖਦਾ ਹੈ ਗੁਰੂ ਸੁਣਦਾ ਹੈ ਗਲਤੀ ਹੋ ਜਾਏ ਸਿੱਖ ਨਜ਼ਰ ਨਹੀਂ ਮਿਲਾ ਸਕਦਾ ਰੋਂਦਾ ਫਿਰ ਸਭ ਤੋਂ ਪਿੱਛੇ ਬੈਠਿਆ ਰੋ ਰਿਹਾ ਹੈ ਔਰ ਧੰਨ ਗੁਰੂ ਅਮਰਦਾਸ ਮਹਾਰਾਜ ਨਿਮਾਨਿਆਂ ਦੇ ਮਾਨ ਨੇ ਨਿਤਾਣਿਆਂ ਦੇ ਤਾਨ ਨੇ ਨੋਟਿਆਂ ਦੀ ਓਟ ਹੈ ਜਿਹਨੂੰ ਕਿਸੇ ਨੇ ਨਹੀਂ ਬਖਸ਼ਿਆ ਉਹਨੂੰ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ ਦਿੱਤਾ ਇਤਿਹਾਸ ਪੜ ਕੇ ਵੇਖਿਓ ਜਿਹੜਾ ਕਿਤੇ ਉਹ ਨਹੀਂ ਨਾ ਬਖਸ਼ਿਆ ਗਿਆ ਉਹਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ ਦਿੱਤਾ ਸਭ ਤੋਂ ਪਿੱਛੇ ਬੈਠਾ ਰੋ ਰਿਹਾ ਹੈ ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ ਕਹਿੰਦੇ ਚੱਕਰ ਲੱਗੇ ਚੱਕਰੀ ਜੇ ਚੱਲੇ ਖਸਮੇ ਪਾਏ ਹਰਮਤ ਤਿਸ ਨੂੰ ਅਗਲੀ ਉਹ ਵਜੋ ਬੀਦੂਣਾ ਖਾਏ ਖਸਮੇ ਕਰੇ ਵ ਰੱਬਰੀ ਫਿਰ ਗੈਰਤ ਅੰਦਰ ਪਾਏ ਬਚਨ ਸੁਣ ਕੇ ਲੱਗੇ ਤਾਂ ਮੈਨੂੰ ਕਹਿ ਰਹੇ ਨੇ ਫਿਰ ਹਜ਼ੂਰ ਨੇ ਆਵਾਜ਼ ਦੇ ਕੇ ਕਿਹਾ ਸਾਬਣ ਮੱਲ ਅੱਗੇ ਆ ਜਾ ਪਿੱਛੇ ਕਿਉਂ ਬੈਠਾ ਸਾਵਣ ਮਲ ਅੱਗੇ ਆ ਜਾ ਪਿੱਛੇ ਕਿਉਂ ਬੈਠੇ ਹੋ ਫਿਰ ਅੱਖਾਂ ਪਰ ਕੇ ਰੋਂਦਿਆਂ ਗੁਰੂ ਅਮਰਦਾਸ ਮਹਾਰਾਜ ਤੱਕ ਆਇਆ ਆਂਦਿਆਂ ਚਰਨਾਂ ਢੈਤਾ ਮਹਾਰੇ ਮੈਂ ਬਰਾਬਰੀ ਕਰ ਬੈਠਾ ਮਾਰੇ ਮੈਂ ਚਰਨ ਪੌਲ ਦਿੱਤੀ ਕਿਸੇ ਦੀ ਮਾਰੇ ਮੈਂ ਗੁਰੂ ਬਣ ਬੈਠਾ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਜਾ ਸਾਵਣ ਮਲ ਤੂੰ ਬਖਸ਼ਿਆ ਸਾਵਣ ਮਲ ਤੂੰ ਬਖਸ਼ਿਆ ਗਿਆ ਤੇਰੀ ਮੰਜੀ ਵੀ ਰਹਗੀ ਤੇਰਾ ਨਾਮ ਵੀ ਰਹੇਗਾ ਤੂੰ ਬਖਸ਼ਿਆ ਗਿਆ ਪਤਾ ਕਿਉਂ ਗਲਤੀ ਕਰਕੇ ਸਿੱਖ ਮਾਫੀ ਮੰਗਲੇ ਬਖਸ਼ਿਆ ਜਾਂਦਾ ਹੈ ਦੁਨੀਆਂ ਦੇ ਕਿਸੇ ਬਾਜ਼ਾਰ ਵਿੱਚ ਔਗਣ ਨਹੀਂ ਵਿਕਦੇ ਸਜਣੋ ਇੱਕ ਗੁਰੂ ਦੇ ਦਰ ਉੱਤੇ ਔਗਣ ਵਿਕਦੇ ਨੇ ਗੁਰੂ ਔਗਣ ਲੈ ਲੈਂਦਾ ਗੁਣ ਦੇ ਦਿੰਦਾ ਔਗਣ ਵਿਕਣ ਪੱਲਰੀ ਇਹ ਗੁਰੂ ਦਾ ਦਰ ਹੈ ਇੱਥੇ ਪੰਡ ਵੰਨ ਕੇ ਔਗਣਾਂ ਦੀ ਲੈ ਕੇ ਆਓ ਗੁਰੂ ਔਗਣ ਰੱਖ ਲੈਂਦਾ ਤੇ ਗੁਣ ਦੇ ਦਿੰਦਾ ਇਹ ਗੁਰੂ ਦੀ ਵਡਿਆਈ ਹੈ ਗੁਰਬਾਬੇ ਫਿਟਕੇ ਸੇ ਫਿਟਕੇ ਗੁਰ ਅੰਗਦ ਕੀਤੇ ਕੂੜਿਆਰੇ ਗੁਰ ਤੀਜੀ ਪੀੜੀ ਵਿਚਾਰਿਆ ਕਿ ਹੱਥੇ ਨਾ ਵਿਚਾਰੇ ਗੁਰ ਚੌਥੀ ਪੀੜੀ ਟਿਕਿਆ ਤਿੰਨ ਨਿੰਦਕ ਦੁਸ਼ਟ ਸਭ ਤਾਰੇ ਇੱਕ ਗੁਰੂ ਦਾ ਧਰ ਹੈ ਜਿੱਥੇ ਕੋਈ ਗਲਤੀ ਔਗਣ ਕਰਨ ਤੋਂ ਬਾਅਦ ਬਸ ਹੱਥ ਜੋੜ ਲੈ ਬਖਸ਼ਿਆ ਜਾਂਦਾ ਹੈ ਤੈਨੂੰ ਪਾਤਸ਼ਾਹ ਕਹਿੰਦੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ ਪੜੋ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਭਾਈ ਇੱਥੇ ਨਿਗੁਣਿਆਂ ਨੂੰ ਗੁਣਵਾਨ ਗੁਰੂ ਬਣਾ ਦਿੰਦਾ ਹੈ ਬਸ਼ਰਤ ਇੱਕ ਹੈ ਉਹ ਗਲਤੀ ਕਰਨ ਤੋਂ ਬਾਅਦ ਝੁਕ ਜਾਏ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ ਜਿੰਨੀ ਸ਼ਕਤੀ ਗੁਰੂ ਵਿੱਚ ਹੈ ਗੁਰੂ ਸਿੱਖ ਵਿੱਚ ਕਨਵਰਟ ਕਰ ਦਿੰਦਾ ਤੈਨੂੰ ਆਪ ਮੰਗੀ ਗੁਰਸਿੱਖਾਂ ਕੀ ਹਰ ਤੂੜ ਦੇ ਮਹਾਰਾਜ ਸਾਨੂੰ ਤੂੜ ਬਖਸ਼ੋ ਸਾਧ ਸੰਗਤ ਪਤਾ ਨਹੀਂ ਕਿੰਨਾ ਤਪ ਕਰ ਗਏ ਨੇ ਆ ਸਭ ਕੁਝ ਜਿਹੜਾ ਵੇਖਿਆ ਮੈਂ ਹੁਣ ਵੇਖ ਕੇ ਆਇਆ ਹਸਪੀਟਲ ਵਿੱਚ ਇਹ ਕਿਸੇ ਤਪ ਤੋਂ ਘੱਟ ਨਹੀਂ ਹੋ ਸਕਦਾ ਇਹ ਗੁਰੂ ਨੇ ਪਤਾ ਨਹੀਂ ਕਿੰਨਾ ਕ ਤਪ ਕਰਵਾ ਲਿਆ ਕਿੰਨੀ ਕ ਬੰਦਗੀ ਕਰਵਾ ਲਈ ਪਾਈ ਸੇਵ ਹੋਰਾਂ ਤੋਂ ਜਿਨ੍ਹਾਂ ਦੀ ਆਜਾਤ 'ਚ ਬੈਠੇ ਕਦੇ ਕਿਸੇ ਨੂੰ ਮਹਾਂਪੁਰਸ਼ ਨਹੀਂ ਸੀ ਕਹਿਣ ਦਿੰਦੇ ਸੰਤ ਨਹੀਂ ਸੀ ਕਹਿਣ ਦਿੰਦੇ ਜਦੋਂ ਕਹਿਣਾ ਭਾਈ ਵੀਰਜੀ ਕਹੋ ਮੈਨੂੰ ਵੀਰਜੀ ਕਹੋ ਇਹ ਬਹੁਤ ਵੱਡਾ ਤੱਪ ਹੈ ਭਾਈ ਉਹਨਾਂ ਗੁਰਸਿੱਖਾਂ ਦੇ ਬਰਾਬਰ ਤੱਪ ਕਰ ਗਏ ਜਿਨ੍ਹਾਂ ਨੂੰ ਗੁਰੂ ਨੇ ਕਦੇ ਮਾਣ ਦਿੱਤਾ ਹੋਇਆ ਗੁਰਸਿੱਖਾਂ ਅੰਦਰ ਸਤਗੁਰ ਵਰਤੈ ਇਹ ਬੰਦਗੀ ਤੇ ਤੱਪ ਕਰਕੇ ਸਭ ਕੁਝ ਹੁੰਦਾ ਹੈ ਹੋਰ ਕਿਸੇ ਚੀਜ਼ ਨਾਲ ਨਹੀਂ ਹੋ ਸਕਦਾ ਸਾ ਸੰਗਤ ਜਰਨ ਉੜ ਵਿੱਚ ਬਹੁਤ ਕੁਝ ਹੈ ਇੱਕ ਨੁਕਤਾ ਛੋਟਾ ਜਿਹਾ ਨੋਟ ਕਰਿਓ ਜ਼ਿੰਦਗੀ ਵਿੱਚ ਤੁਹਾਡੇ ਕੰਮ ਆਏਗਾ ਸਵੇਰੇ ਜਦੋਂ ਸਿੱਖ ਨਿਤਨੇਮ ਸ਼ੁਰੂ ਕਰਦਾ ਹੈ ਦੋ ਚੀਜ਼ਾਂ ਨੇ ਗੁਰੂ ਨੇ ਦਿੱਤੀ ਬਾਬਾ ਪੈੰਦਾ ਸੱਚਖੰਡ ਕੀ ਦਿੱਤਾ ਲਿਆ ਕੇ ਨੌ ਨਿੱਦ ਨਾਮ ਗਰੀਬੀ ਪਾਈ ਸਿੱਖ ਨੂੰ ਨੌ ਨਿੱਦ ਨਾਮ ਦਿੱਤਾ ਹੈ ਔਰ ਦੂਜਾ ਨਾਮ ਟਿਕਾਉਣ ਲਈ ਗਰੀਬੀ ਭਾਵ ਨਿਮਰਤਾ ਦਿੱਤੀ ਹੈ ਦੋਵੇਂ ਚੀਜ਼ਾਂ ਸਿੱਖ ਕੋਲ ਚਾਹੀਦੀਆਂ ਨੇ ਤਾਂ ਨਾਮ ਟਿਕਦਾ ਜੇ ਗਰੀਬੀ ਨਾ ਹੋਵੇ ਜਪਿਆ ਨਾਮ ਨਹੀਂ ਟਿਕ ਸਕਦਾ ਉਹ ਨਿਮਰਤਾ ਚਾਹੀਦੀ ਜਦੋਂ ਸਿੱਖ ਸਵੇਰੇ ਸ਼ੁਰੂ ਕਰਦਾ ਜਪ ਤੋਂ ਸ਼ੁਰੂ ਹੁੰਦਾ ਹੈ ਜਪਜੀ ਸਾਹਿਬ ਸ਼ੁਰੂ ਕਰੋਗੇ ਜਪ ਤੋਂ ਸ਼ੁਰੂ ਹੋਣ ਸਿੱਖ ਨੇ ਰੋਜ਼ ਸਵੇਰੇ ਉੱਠ ਕੇ ਹੁਕਮ ਹੈ ਗੁਰਸਤ ਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ ਉਦੋਂ ਕਰੇ ਭਲਕੇ ਪਰ ਪਾਤੀ ਇਸ਼ਨਾਨ ਕਰੇ ਅਮਰ ਸਰਨਾਵੇ ਫਿਰ ਚੜੇ ਦਿਵਸ ਗੁਰਬਾਣੀ ਗਾਵੇ ਬਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ ਅੱਛਾ ਜਦੋਂ ਰਹਿਤ ਪੁਰੀ ਪੜ ਕੇ ਵੇਖੋਗੇ ਸਵੇਰੇ ਜਪ ਸ਼ੁਰੂ ਹੋਇਆ ਜਦੋਂ ਰਾਤੀ ਸੌਣ ਲੱਗੋਗੇ ਸਿੱਖ ਦੇ ਨਿਤਨੇਮ ਦੀ ਆਖਰੀ ਬਾਣੀ ਤੇ ਆਖਰੀ ਪੰਕਤੀ ਕਿਹੜੀ ਹੈ ਸਿੱਖ ਦੇ ਨਿਤਨੇਮ ਦੀ ਆਖਰੀ ਬਾਣੀ ਤੇ ਅਖੀਰਲੀ ਪੰਕਤੀ ਕਿਹੜੀ ਐ ਇਸ ਲਈ ਪਾਤਸ਼ਾਹ ਨੇ ਯਾਦ ਕਰਾਇਆ ਉਹ ਜਪਿਆ ਹੋਇਆ ਨਾਮ ਹੁਣ ਇੱਥੇ ਆ ਕੇ ਟਿਕਨੇ ਰਾਤੀ ਸੌਣ ਲੱਗਿਆਂ ਕਹਿ ਦਈ ਕਿ ਅੰਤਰ ਯਮੀ ਪੁਰਖ ਵਿਧਾਤੇ ਬੜੋ ਸ਼ਰਦਾ ਮਨ ਕੀ ਨਾਨਕ ਦਾਸ ਹੈ ਸੁਖ ਮੰਗੇ ਮੁਖ ਕਰ ਸੰਤਨ ਕੀ ਸੰਤਨ ਕੀ ਧੂਰੇ ਮਿਨਨ ਗਰੀਬੀ ਪਾਈ ਨੌ ਨਿਤ ਨਹਾਮ ਗਰੀਬੀ ਪਾਈ ਸਿੱਖਾ ਸਵੇਰੇ ਜਪ ਕਰਨਾ ਰਾਤੀ ਸੌਣ ਲੱਗੇ ਗਰੀਬੀ ਮੰਗੀ ਅੰਤਰ ਜਾਨੀ ਪੁਰਖ ਵਿਧਾਤੇ ਸਰਦਾ ਮੰਨਤੀ ਪੂਰੇ ਨਾਨਕ ਦਾਸ ਸਿ ਹੈ ਸੁਖ ਮੰਗੇ ਮੋਕੋ ਕਰ ਸੰਤਨ ਕੀ ਤੂਰੇ ਮਹਾਰਾਜ ਜਪਣ ਵਾਲਿਆਂ ਦੀ ਚਰਨ ਤੋੜ ਬਖਸ਼ੋ ਇਹ ਨਿਮਰਤਾ ਹੈ ਇਹ ਗਰੀਬੀ ਇਤਿਹਾਸ ਵਿੱਚ ਆਇਆ ਦੋ ਸਕੇ ਪਿਓ ਤੇ ਪੁੱਤ ਨੂੰ ਹਕੂਮਤ ਗ੍ਰਿਫਤਾਰ ਕਰ ਲੈਂਦੀ ਹੈ ਸ਼ਰਤ ਕੋ ਰੱਖੀਏ ਵੇ ਸਿੱਖੀ ਛੱਡ ਦਿਓ ਸ਼ਬਾਸ਼ ਸਿੰਘ ਤੇ ਭਾਈ ਸੁਮੇਰ ਸਿੰਘ ਥੋੜੇ ਦਿਨ ਕਸ਼ਟ ਰੱਖਿਆ ਭੁੱਖੇ ਰੱਖੇ ਪਿਆਸੇ ਰੱਖੇ ਫਿਰ ਸਾਧ ਸੰਗਤ ਇੱਕ ਦਿਨ ਪਿਓ ਦੇ ਕੋਲ ਜਾ ਕੇ ਕਾਜੀ ਕਹਿੰਦਾ ਤੇਰਾ ਪੁੱਤ ਡੋਲਣ ਵਾਸਤੇ ਤਿਆਰ ਹੋ ਗਿਆ ਭਾਈ ਸੁਵੇਗ ਸਿੰਘ ਤੇਰੀ ਦ੍ਰਿੜਤਾ ਨੇ ਕੁਝ ਨਹੀਂ ਕਰਨ ਤੇਰਾ ਪੁੱਤਰ ਸ਼ਹਾਵਾਜ ਸਿੰਘ ਡਰ ਗਿਆ ਹੈ ਦੋਲਣ ਦੇ ਕਿਨਾਰੇ ਚ ਵਹਜ ਗਿਆ ਉਹਦੀ ਡਿੜ੍ਹਤਾ ਟੁੱਟ ਗਈ ਹੈ ਕੱਲ ਵਸ ਐਲਾਨ ਹੋਣਾ ਬਾਕੀ ਹੈ ਤੇਰਾ ਪੁੱਤਰ ਸਿੱਖੀ ਛੱਡਣ ਲਈ ਤਿਆਰ ਹੋ ਗਿਆ ਹੈ ਤੇਰੀ ਡਿੜ੍ਹਤਾ ਦਾ ਕੋਈ ਫਾਇਦਾ ਨਹੀਂ ਸਾਥ ਸੰਗਤ ਜੇ ਪਿਓ ਦੇ ਰਹਿੰਦੇ ਪੁੱਤ ਢੋਲ ਜਾਏ ਤਾਂ ਉਹ ਫਿਰ ਦੋਸ਼ ਤਾਂ ਪਿਓ ਨੂੰ ਜਾਂਦਾ ਨਾ ਗਲਤੀ ਪੁੱਤ ਕਰਦੇ ਤੇ ਨਾਮ ਤੇ ਪਿਓ ਦਾ ਲੈਂਦੇ ਨੇ ਲੋਕ ਵਿਸਲਾਨੇ ਦਾ ਪੁੱਤ ਹੈ ਕਾਜੀ ਨੇ ਕਹ ਤੇਰੀ ਡਿੜਤਾ ਦਾ ਕੋਈ ਫਾਇਦਾ ਨਹੀਂ ਸੁਦੇਖ ਸਿਆ ਤੇਰਾ ਪੁੱਤਰ ਡੋਲ ਚੱਲੇ ਓਏ ਉਹਨੇ ਇਹਨ ਮੰਨਣ ਲਈ ਤਿਆਰ ਹੋ ਗਿਆ ਬਸ ਕੱਲ ਐਲਾਨ ਹੋਣਾ ਬਾਕੀ ਹੈ ਉਹ ਸਿੱਖੀ ਛੱਡ ਕੇ ਸਲਾਮ ਧਾਰਨ ਕਰਨ ਲੱਗਾ ਤੂੰ ਕੀ ਚਾਹੁੰਦਾ ਹੈ ਉਹਨਾਂ ਕਾਜੀ ਸਾਹਿਬ ਮੇਰੀ ਕੋਈ ਇੱਛਾ ਹੈ ਮੈਨੂੰ ਜੋ ਮਰਜੀ ਸਜ਼ਾ ਦੇ ਦਿਓ ਬੰਦ-ਬੰਦ ਕੱਢ ਦਿਓ ਖੋਪਰ ਲਾ ਦਿਓ ਮੈਂ ਸਿੱਖੀ ਨਹੀਂ ਛੱਡਾਂਗਾ ਪਰ ਮੇਰੀ ਇੱਕ ਸ਼ਰਤ ਹੈ ਇੱਕ ਅਰਜੈ ਮੈਨੂੰ ਇੱਕ ਵਾਰ ਮੈਨੂੰ ਆਪਣੇ ਪੁੱਤ ਨਾਲ ਮਿਲਾ ਦਿਓ ਕਿਉਂਕਿ ਦੋਮੇ ਨੂੰ ਅਲੱਗ-ਅਲੱਗ ਰੱਖਿਆ ਪਿਓ ਪੁੱਤ ਨੂੰ ਇੱਕ ਵਾਰ ਮੈਨੂੰ ਮੇਰੇ ਪੁੱਤਰ ਨਾਲ ਮਿਲਾ ਦਿਓ ਗਾਜੀ ਨੇ ਕਿਹਾ ਠੀਕ ਹੈ ਉਹਨੇ ਬਾਦਸ਼ਾਹ ਨਾਲ ਗੱਲ ਕੀਤੀ ਕਿ ਜੀ ਸ਼ਾਇਦ ਪਿਓ ਪੁੱਤ ਸਲਾਹ ਕਰਕੇ ਦੋਵੇਂ ਮੁਸਲਮਾਨ ਹੋ ਜਾਣ ਇੱਕ ਵਾਰ ਮਿਲਾਉਣਾ ਚਾਹੀਦਾ ਹੈ ਅਸੀਂ ਸੁਭੇਕ ਸਿੰਘ ਦਾ ਪੁੱਤ ਤਾਂ ਡਰ ਆ ਲਿਆ ਉਹ ਤਾਂ ਛੱਡਣ ਤੇ ਤਿਆਰ ਹੋ ਗਿਆ ਹੋ ਸਕਦਾ ਪਿਓ ਵੀ ਨਾਲ ਮੰਨ ਜਾਏ ਆਪਾਂ ਲਾਲਚ ਵੀ ਦਿੱਤਾ ਹੈ ਖਬਰੇ ਦੋਵੇਂ ਮੰਨ ਜਾਣ ਦੋਮੋਂ ਪਿਓ ਪੁੱਤਰਾਂ ਨੂੰ ਇਕੱਠਾ ਕਰ ਦਿੱਤਾ ਹੁਣ ਸੁਣਿਓ ਸਾਧ ਸੰਗਤ ਇਤਿਹਾਸ ਕਹਿੰਦਾ ਹੈ ਭਾਈ ਸੁਬੇਕ ਸਿੰਘ ਨੇ ਆਪਣੇ ਪੁੱਤਰ ਸ਼ਹਾਬਾਤ ਸਿੰਘ ਨੂੰ ਕਿਹਾ ਪੁੱਤਰ ਤੇਰੀ ਉਮਰ ਛੋਟੀ ਹੈ ਸ਼ਾਇਦ ਤੂੰ ਡਰ ਗਿਆ ਹੋਵੇਂ ਘਬਰਾ ਗਿਆ ਹੋਵੇਂ ਜ਼ਾਲਮਾਂ ਦੇ ਤਸੀਹੇ ਤੇ ਲਾਲਚ ਕਈ ਵਾਰ ਡੁਲਾਹ ਦਿੰਦੇ ਨੇ ਪਰ ਮੈਨੂੰ ਮੇਰੇ ਦਸਮ ਪਿਤਾ ਤੇ ਵਿਸ਼ਵਾਸ ਹੈ ਮੈਨੂੰ ਮੇਰੇ ਕਲਗੀਆਂ ਵਾਲੇ ਤੇ ਭਰੋਸਾ ਹੈ ਜੇ ਉਹਨੇ ਮੇਰੀ ਸਿੱਕੀ ਦੀ लाज ਰੱਖਣੀ ਹੈ ਤੇਰੀ ਵੀ लाज ਰੱਖੇਗਾ ਇੱਕੋ ਕੰਮ ਭਾਈ ਸੁਵੇਕ ਸਿੰਘ ਜੀ ਨੇ ਕੀਤਾ ਪਤਾ ਕੀ ਜਿਹੜੀ ਜਗ੍ਹਾ ਤੇ ਖਲੋਤਾ ਹੈ ਉਹਨੇ ਇੱਕ ਵਾਰ ਇੱਕੋ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੁਨੀ ਸੈਭੰਗ ਗੁਰਪ੍ਰਸਾਦ ਲਗਾਤਾਰ ਮੂਲ ਮੰਤਰ ਪੜ੍ਹ ਕੇ ਪੈਰ ਪਿਸ਼ਾ ਹਟਾਏ ਜਿੱਥੇ ਭਾਈ ਸੁਵੇਕ ਸਿੰਘ ਖੜਾ ਉਹਨੇ ਆਪਣੇ ਪੈਰਾਂ ਦੀ ਚਰਨ ਧੂੜ ਚੁੱਕ ਕੇ ਆਪਣੇ ਪੁੱਤ ਦੇ ਮੱਥੇ ਤੇ ਲਾ ਦਿੱਤੀ ਆਪਣੇ ਪੈਰਾਂ ਦੀ ਚਰਨ ਧੂੜ ਚੁੱਕ ਕੇ ਆਪਣੇ ਪੁੱਤ ਦੇ ਮੱਥੇ ਉੱਤੇ ਲਾ ਦਿੱਤੀ ਤੇ ਗੁਰੂ ਦਸਮ ਪਾਤਸ਼ਾਹ ਤੇ ਵਿਸ਼ਵਾਸ ਰੱਖ ਕੇ ਐਲਾਨ ਕਰਕੇ ਕਹਿੰਦਾ ਕਾਜੀ ਸਾਹਿਬ ਬਸ ਮੈਂ ਜੋ ਕਰਨਾ ਸੀ ਉਹ ਕਰ ਦਿੱਤੇ ਮੈਂ ਇੱਕ ਗੁਰੂ ਕਲਗੀਧਰ ਪਾਤਸ਼ਾਹ ਦਾ ਨਿਮਾਣਾ ਜਿਆ ਸਿੱਖ ਹਾਂ ਤੇ ਮੈਨੂੰ ਮੇਰੇ ਗੁਰੂ ਦੀ ਬਾਣੀ ਤੇ ਵਿਸ਼ਵਾਸ ਹੈ ਇੱਕ ਗੁਰਸਿੱਖ ਦੀ ਚਰਨ ਧੂੜ ਮੇਰੇ ਪੁੱਤ ਦੇ ਮੱਥੇ ਨੂੰ ਲੱਗ ਗਈ ਐ ਹੁਣ ਮੇਰੇ ਪਿਓ ਤੇ ਪੁੱਤ ਵਾਲਾ ਸਾਡਾ ਰਿਸ਼ਤਾ ਨਹੀਂ ਇੱਕ ਗੁਰਸਿੱਖ ਦੀ ਚਰਨ ਧੂੜ ਮੱਥੇ ਨੂੰ ਲੱਗੀ ਐ ਹੁਣ ਮੇਰੇ ਪੁੱਤ ਦਾ ਸਿਰ ਤਾਂ ਵੱਡਿਆ ਜਾ ਸਕਦਾ ਸਿਰ ਝੁਕਾਇਆ ਨਹੀਂ ਜਾ ਸਕਦਾ ਗੁਰਸਿੱਖ ਦੀ ਚਰਨ ਧੂੜ ਵਿੱਚ ਇੰਨੀ ਵੱਡੀ ਤਾਕਤ ਹੈ ਕਹਿੰਦਾ ਮੈਂ ਚਰਨ ਧੂੜ ਆਪਣੇ ਪੁੱਤ ਦੇ ਮਸਤਕ ਨੂੰ ਲਾਤੀ ਐ ਹੁਣ ਇਹਦਾ ਮੱਥਾ ਝੁਕਾਇਆ ਨਹੀਂ ਜਾ ਸਕਦਾ ਸਿਰ ਝੁਕਾਇਆ ਨਹੀਂ ਜਾ ਸਕਦਾ ਇਹ ਕਤਲ ਤਾਂ ਕਰਵਾ ਲੇਗਾ ਸਿਰ ਪਰ ਸਿਰ ਝੁਕਾਏਗਾ ਨਹੀਂ ਸਾਥ ਸੰਗਤ ਕੋਈਓ ਕੁਝ ਹੋਇਆ ਜਿੱਥੇ ਸੁਬੇਕ ਸਿੰਘ ਜੀ ਦੀ ਦ੍ਰਿੜਤਾ ਰਹੀ ਸ਼ਾਵਾਜ ਸਿੰਘ ਵੀ ਦ੍ਰਿੜ ਹੋ ਗਿਆ ਦਮੋਂ ਪਿਓ ਪੁੱਤਾਂ ਨੂੰ ਚਰਖੜੀ ਤੇ ਚੜ੍ਹ ਕੇ ਸ਼ਹੀਦ ਕੀਤਾ ਅਜ ਅਰਦਾਸ ਵੀ ਯਾਦ ਕਰੀਦਾ ਅਜ ਅਰਦਾਸ ਵੀ ਯਾਦ ਕਰੀਦਾ ਗੁਰਸਿੱਖਾਂ ਦੀ ਚਰਨ ਧੂੜ ਵਿੱਚ ਇੰਨੀ ਵੱਡੀ ਕਰਾਮਾਤ ਹੈ ਤੈਉ ਪਾਛੇ ਨੇ ਕਿ ਭਾਈ ਤੂੰ ਬੰਦਗੀ ਨਹੀਂ ਬੋਤੀ ਕਰ ਸਕਦਾ ਬੰਦਗੀ ਵਾਲਿਆਂ ਦੀ ਚਰਨ ਧੂੜ ਮੰਗ ਲਿਆ ਕਰ ਤੇਤੋਂ ਸੇਵਾ ਨਹੀਂ ਹੋ ਸਕਦੀ ਸੇਵਾ ਵਾਲਿਆਂ ਦੀ ਚਰਨ ਧੂੜ ਮੰਗ ਲਈ ਉਹ ਤੂੰ ਇੰਨਾ ਵੱਡਾ ਤਿਆਗੀ ਨਹੀਂ ਹੋ ਸਕਦਾ ਕਿਸੇ ਤਿਆਗ ਕਰਨ ਵਾਲੇ ਦੀ ਚਰਨ ਧੂੜ ਮੰਗ ਲਈ ਕਿਉਂਕਿ ਉਸ ਗੁਰਸਿੱਖ ਵਿੱਚ ਗੁਰੂ ਵਰਤਦਾ ਹੈ ਆਪਾਂ ਜਿੱਨੇ ਬੈਠੇ ਇੱਥੇ ਮਕਸਦ ਹੀ ਇਹ ਹੈ ਦੇਖੋ ਸਾਡਾ ਤਾਂ ਕਈਆਂ ਦਾ ਨਿਤਨੇਮ ਵੀ ਪੂਰਾ ਨਹੀਂ ਆਪਣੇ ਮਨਾਂ ਚ ਝਾਤ ਮਾਰਿਓ ਮੈਂ ਇੱਕ ਪਰਿਵਾਰ ਦੇ ਗਿਆ ਮੇਰਾ ਸੁਭਾਅ ਹੁੰਦਾ ਮੈਂ ਬੱਚਿਆਂ ਨੂੰ ਪੁੱਛਣਾ ਬੇਟੇ ਜਪਜੀ ਸਾਹਿਬ ਕਰਦੇ ਹੋ ਤਾਂ ਸਾਧ ਸੰਗਤ ਉਹ ਛੋਟੇ ਜਿਹੇ ਬੱਚਾ ਤੀਜੀ કે ਚੌਥੀ ਕਲਾਸ ਚ ਪੜਦਾ ਮੈਂ ਉਹਨੂੰ ਪੁੱਛਿਆ ਬੇਟੇ ਜਪਜੀ ਸਾਹਿਬ ਪੜਨਾ ਹੈ ਕਹਿੰਦੇ ਹਾਂਜੀ ਅੰਕਲ ਜੀ ਮੈਂ ਪੜਦਾ ਰੋਜ਼ ਸਕੂਲ ਜਾਣ ਤੋਂ ਪਹਿਲਾਂ ਜਪਜੀ ਸਾਹਿਬ ਕਰਦੇ ਤੇ ਉਹ ਬੱਚਾ ਬੱਚੇ ਸੱਚੇ ਹੁੰਦੇ ਨੇ ਉਹਨੇ ਨਾਲ ਮੈਨੂੰ ਕਹਿ ਕੇ ਨਾ ਬਾਬਾ ਜੀ ਮੇਰਾ ਨਾ ਕੱਲ ਜਪਜੀ ਸਾਹਿਬ ਇੱਕ ਰਹਿ ਗਿਆ ਸੀ ਕੱਲ ਮੈਂ ਜਪਜੀ ਸਾਹਿਬ ਨਹੀਂ ਕੀਤਾ ਮੈਂ ਕਿਹਾ ਫਿਰ ਕਹਿੰਦਾ ਅੱਜ ਮੈਂ ਦੋ ਜਪਤੀ ਸਭ ਕੀਤੇ ਕੱਲ ਵਾਲਾ ਵੀ ਕੀਤਾ ਤੇ ਬਾਬਾ ਜੀ ਜਦੋਂ ਮੈਂ ਕੱਲ ਵਾਲਾ ਜਪਤੀ ਸਭ ਅੱਜ ਕਰ ਰਿਹਾ ਸੀ ਨਾ ਕਹਿੰਦਾ ਮੈਨੂੰ ਯਾਦ ਆਇਆ ਇੱਕ ਦਿਨ ਮੰਮੀ ਪਾਪਾ ਨਾਲ ਸੀ ਵਿਆਹ ਗਏ ਸੀ ਉਦੋਂ ਵੀ ਜਪਤੀ ਸਭ ਰਹਿ ਗਿਆ ਸੀ ਕਹਿੰਦਾ ਮੈਂ ਉਹ ਵੀ ਅੱਜ ਕੀਤਾ ਤਿੰਨ ਜਪਤੀ ਸਭ ਕੀਤੇ ਮੇਰੇ ਮਨ ਚੋਂ ਆਜਾਈ ਉਹ ਮਨ ਇਹ ਬੱਚੇ ਦੇ ਦੋ ਜਪਤੀ ਸਭ ਰਹਿ ਗਏ ਨੂੰ ਯਾਦ ਹੈ ਇਹਨੇ ਪਿਛਲੇ ਦੋ ਵੀ ਕਰ ਲਏ ਆਪਣੇ ਮਨਾਂ ਚ ਝਾਤ ਮਾਰੋ ਸਾਡੇ ਕਿੰਨੇ ਜਪਤੀ ਸਭ ਲੈ ਗਏ ਕਿੰਨੇ ਦਿਨਾਂ ਦੇ ਸਾਡੇ ਜੱਤੀ ਸਭ ਰਹਿ ਗਏ ਅਸੀਂ ਪੂਰੇ ਨਹੀਂ ਕਰ ਸਕਤੇ ਅੱਜ ਤੁਸੀਂ ਜੱਪਨ ਵਾਲਿਆਂ ਦੀ ਜਗਤ ਆਏ ਹੋ ਇੱਕ ਦ੍ਰਿੜਤਾ ਕਰਕੇ ਅਰਦਾਸ ਕਰਿਓ ਪਾਤਸ਼ਾਹ ਬਸ ਸਾਡਾ ਨਿਤਨੇਮ ਨਾ ਕਦੇ ਰਵੇ ਨਿਤਨੇਮ ਉਕਰਾਲਿਆ ਕਰੋ ਫਿਰ ਇੱਥੇ ਆਉਣ ਦਾ ਲਾਭ ਹੈ ਔਰ ਮੇਰਾ ਵਿਸ਼ਵਾਸ ਹੈ ਜੇ ਦਿਲੋਂ ਉਹਨਾਂ ਦੀ ਯਾਦ ਮਨਾਉਣ ਆਏ ਹੋ ਜੋ ਮੰਗਲੋਂਗੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦੇ ਦੇ ਭਾਈ ਜਦੋਂ ਸ਼ਿਫਾਰਿਸ਼ ਪੈ ਜਾ ਕਿਸੇ ਦੀ ਫਿਰ ਕੰਮ ਹੋ ਜਾਂਦਾ ਬੰਦਗੀ ਵਾਲਿਆਂ ਦੀ ਸ਼ਿਫਾਰਿਸ਼ ਪੈਂਦੀ ਹੈ ਇੱਥੇ ਆਉਣ ਦਾ ਮਕਸਦ ਪਤਾ ਕੀ ਹੈ ਚਾਉ ਪੈਦਾ ਹੋਵੇ ਨਾਮ ਜਪਣ ਦਾ ਬਾਣੀ ਪੜਨ ਦਾ ਸੇਵਾ ਕਰਨ ਦਾ ਚਾਉ ਪੈਦਾ ਹੋਵੇ ਚਾਉ ਉਹ ਗੁਰਸਿੱਖਾਂ ਵਿੱਚ ਜਾ ਕੇ ਹੁੰਦਾ ਹਾਂ ਮੈਂ ਪੋਦੇ ਮਹੀਨੇ ਸ਼੍ਰੀ ਦਰਵਾਰ ਸਾਹਿਬ ਗਿਆ ਤੇ ਮੇਰੇ ਨਾਲ ਇੱਕ ਸੱਜਣ ਠੰਡ ਬੜੀ ਸੀ 0 ਡਿਗਰੀ ਟੈਂਪਰੇਚਰ ਤਾਂ ਸਾਧ ਸੰਗਤ ਜਦੋਂ ਉੱਥੇ ਗਏ ਉਹ ਮੇਰੇ ਨਾਲ ਜਿਹੜੇ ਸੱਜਣ ਸੀ ਨਾ ਉਹ ਕਹਿੰਦੇ ਭਾਈ ਸਾਹਿਬ ਠੰਡ ਬਹੁਤ ਹੈ ਵੀ ਜੇ ਇਸ਼ਨਾਨ ਨਾ ਕਰੀਏ ਸਰੋਵਰ ਚ ਮੈਂ ਕੋਈ ਗੱਲ ਨਹੀਂ ਤੁਹਾਡੀ ਮਰਜ਼ੀ ਹੈ ਜੇ ਤੁਹਾਡਾ ਸਰੀਰ ਇਜਾਜ਼ਤ ਨਹੀਂ ਦਿੰਦਾ ਪੰਜ ਸ਼ਨਾਣਾ ਕਰ ਲਓ ਭਾਈ ਜੇ ਠੰਡ ਲੱਗਦੀ ਹੈ ਐਵੇਂ ਮੇਰੇ ਕਰਕੇ ਬਿਮਾਰ ਨਾ ਹੋ ਜਿਓ ਮੈਂ ਕਹਾਂ ਭਾਈ ਸਾਹਿਬ ਨੇ ਕਿਹਾ ਇਸ਼ਨਾਨ ਜ਼ਰੂਰ ਕਰੋ ਤੁਸੀਂ ਬਿਮਾਰ ਹੋ ਜਿਓ ਭਾਈ ਜੇ ਤੁਹਾਡਾ ਦਿਲ ਨਹੀਂ ਠੰਡ ਜ਼ਿਆਦਾ ਹੈ 0 ਡਿਗਰੀ ਤੱਕ ਪਹੁੰਚ ਗਿਆ ਚਲੋ ਤੁਸੀਂ ਪੰਜ ਸ਼ਨਾਣਾ ਕਰ ਲਓ ਜੁੜਾ ਲੈ ਲਓ ਜਲ ਨਾਲ ਕਹਨੇ ਠੀਕ ਹੈ ਜਦੋਂ ਸਰੋਵਰ ਦੇ ਕੰਨੇ ਉਹ ਜਲ ਲੈਣ ਲੱਗੇ ਤੇ ਸਾਥ ਸੰਗਤ ਉਹ ਬੰਦੇ ਦੀ ਨਜ਼ਰ ਪਈ 10 11 ਸਾਲ ਦਾ ਬੱਚਾ ਸਰੋਵਰ ਵਿੱਚ ਦੋ ਤਿੰਨ ਚੁੱਭੀਆਂ ਲਾ ਕੇ ਇਸ਼ਨਾਨ ਕਰਕੇ ਬਾਹਰ ਨਿਕਲ ਰਿਹਾ ਉਹਦੇ ਵੱਲ ਵੇਖ ਕੇ ਮੈਨੂੰ ਪਤਾ ਕੀ ਕਹਿਣਾ ਕਹਿੰਦਾ ਭਾਈ ਸਾਹਿਬ ਜੀ ਜੇ ਆ ਬੱਚਾ ਇਸ਼ਨਾਨ ਕਰ ਸਕਦਾ ਸਾਨੂੰ ਕੀ ਹੋਇਆ ਮੈਂ ਕਿਹਾ ਕੁਝ ਵੀ ਨਹੀਂ ਹੋਇਆ ਕਰੋ ਉਹਨੇ ਇਸ਼ਨਾਨ ਕੀਤਾ ਭਾਈ ਦੂਜਿਆਂ ਵੱਲ ਵੇਖ ਕੇ ਚਾਅ ਪੈਦਾ ਹੁੰਦਾ ਤਿਨਾਂ ਦੇਖ ਮਨ ਚਾਅ ਉਠੰਦਾ ਹੁਣ ਕਦ ਪਾਈ ਗੁਣ ਤਸਾ ਇੱਥੇ ਇਸੇ ਲਈ ਇਕੱਠੇ ਹੋਏ ਵੇ ਚਾਓ ਪੈਦਾ ਹੋਵੇ ਬਾਣੀ ਪੜਨ ਨਿਤਨੇਮ ਪੱਕਾ ਕਰੋ ਅਰਦਾਸ ਕਰੋ ਗੁਰੂ ਚਰਨਾਂ 'ਚ ਸਮਾਰਾਜ ਸਵੇਰੇ ਉੱਠਦੇ ਅੰਸਾਰ ਸਾਨੂੰ ਵਾਹਿਗੁਰੂ ਚੇਤੇ ਆਵੇ ਇਹ ਹੋਮਵਰਕ ਸਾਡਾ ਪੂਰਾ ਹੋਵੇ ਗੁਰਸਤਗੁਰ ਕਾ ਜੋ ਸਿੱਖ ਆਖੇ ਸੁਪਲਕੇ ਉਠਰ ਨਾਮ ਤੇ ਆਵੋ ਅੱਛਾ ਬੱਚਾ ਸਕੂਲੋਂ ਘਰ ਆ ਕੇ ਹੋਮਵਰਕ ਨਾ ਕਰਿਓ ਤਾਂ ਰਿਜ਼ਲਟ ਫੇਲ ਹੁੰਦਾ ਹੈ ਤੇ ਯਾਦ ਰੱਖਿਓ ਆਪਾਂ ਗੁਰਦੁਆਰਿਆਂ ਘਰ ਜਾ ਕੇ ਆਪਣਾ ਹੋਮਵਰਕ ਨਾ ਕੀਤਾ ਰਿਜ਼ਲਟ ਆਪਣਾ ਵੀ ਫੇਲ ਹੋਣਾ ਹੈ ਨਾ ਵੀ ਤੁਹਾਡੇ ਨਾਲ ਹੀ ਜੇ ਰਿਜ਼ਲਟ ਪਾਸ ਕਰਨਾ ਹੈ ਰੋਜ਼ ਸਵੇਰੇ ਉੱਠਦਿਆਂ ਸਾਰ 2-4 ਮਿੰਟ ਜ਼ਰੂਰ ਜਪਣਾ ਸ਼ੁਰੂ ਕਰੋ ਵਾਹਿਗੁਰੂ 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 ਜਿਨ੍ਹਾਂ ਦਾ ਨੇਮ ਹੈ ਵਾਹ ਵਾ ਤੁਹਾਨੂੰ ਨਮਸਕਾਰ ਹੈ ਜਿਨ੍ਹਾਂ ਦਾ ਨੇਮ ਨਹੀਂ ਬਣਿਓ ਪਲੀਜ਼ ਕੱਲ ਤੋਂ ਸਵੇਰੇ ਜਦੋਂ ਨੀਂਦ ਚੋਂ ਜਾਗ ਖੁੱਲੇ ਉੱਠਦੇ ਅਸਾਰ ਪਹਿਲਾ ਵਰਡ एवरीडे ਫਰਸਟ ਵਰਪ ਤੁਹਾਡਾ ਇਹ ਹੋਣਾ ਚਾਹੀਦਾ ਹੈ ਰਸਨਾ ਤੇ ਚਿੱਤ ਆਵੇ ਸਤਨਾਮ ਸ੍ਰੀ ਵਾਹਿਗੁਰੂ ਕਰ ਲਓਗੇ ਸਵੇਰੇ ਉੱਠ ਕੇ ਵਾਹਿਗੁਰੂ ਕਹਿ ਲਓਗੇ ਸਾਰੇ ਹੱਥ ਖੜੇ ਕਰਕੇ ਜਕਾਰਾ ਛੱਡ ਦੋ ਸਵੇਰੇ ਵਾਹਿਗੁਰੂ ਕਹਾਂਗੇ ਸਾਰੇ ਵਾਹ ਵਾਹ ਸਿਰ ਇੱਥੇ ਆਇਆ ਆਪਣਾ ਸਫਲ ਹੋ ਜਾਇਆ ਇੱਕ ਵਾਰ ਪੜੋ ਪਿਆਰ ਨਾਲ ਫਿਰ ਆਪਾਂ ਸਮਾਪਤੀ ਕਰੀਏ गुर सिखां की हर तोड़े गुर सिखां की हर तोड़े गुर सिखां की हर गुर सिखां